ਹਾਂਜੀ, ਸਵਾਗਤ ਹੈ ਤੁਹਾਡਾ ਇੱਕ ਵਾਰ ਫਿਰ ਤੋਂ ਅੱਜ ਦੀ ਇਸ ਵੀਡੀਓ ਦੇ ਵਿੱਚ। ਅੱਜ ਦੀ ਇਹ ਵੀਡੀਓ ਜੋ ਤੁਹਾਡੇ ਲਈ ਲੈ ਕੇ ਆਏ ਹਾਂ, ਇਹ ਲੁਧਿਆਣਾ ਦੇ ਵਿੱਚ ਵਾਪਰੀ 2023 ਦੇ ਵਿੱਚ ਇੱਕ ਘਟਨਾ ਦੀ ਸਟੋਰੀ ਹੈ। ਲੁਧਿਆਣਾ ਸ਼ਹਿਰ ਦੇ ਵਿੱਚ 2023 ਦੇ ਵਿੱਚ ਇੱਕ ਅਜਿਹੀ ਘਟਨਾ ਵਾਪਰੀ, ਜਿਸ ਨੇ ਵੀ ਇਸ ਘਟਨਾ ਦੇ ਬਾਰੇ ਸੁਣਿਆ ਜਾਂ ਖਬਰ ਪਤਾ ਲੱਗੀ ਕਿਸੇ ਨੂੰ ਵੀ, ਉਹ ਸੋਚਣ ਲਈ ਮਜਬੂਰ ਹੋ ਗਿਆ ਕਿ ਕੋਈ ਇੱਦਾਂ ਕਿਵੇਂ ਕਰ ਸਕਦਾ, ਕਿਉਂਕਿ ਇਸ ਦੇ ਵਿੱਚ ਕਤਲ ਹੋਇਆ ਸੀ ਤੇ ਕਾਤਲ ਸੀ ਜਿਹੜਾ, ਜਦੋਂ ਉਹਦੇ ਪੁਰਾਣੇ ਕਾਰਨਾਮਿਆਂ ਦਾ ਪਤਾ ਲੱਗਿਆ ਤਾਂ ਲੋਕ ਇਹ ਵੀ ਸੋਚਣ ਨੂੰ ਮਜਬੂਰ ਹੋ ਗਏ ਸੀ ਕਿ ਇੰਨੇ ਜ਼ਿਆਦਾ ਕਾਂਡ ਕਰਨ ਵਾਲਾ ਬੰਦਾ ਹਾਲੇ ਤੱਕ ਬਾਹਰ ਕਿਵੇਂ ਫਿਰ ਰਿਹਾ ਸੀ, ਜੋ ਕਿ ਸਮਾਜ ਨੂੰ ਐਡਾ ਵੱਡਾ ਖਤਰਾ ਸੀ। ਸਟੋਰੀ ਆਪਾਂ ਅੱਗੇ ਸ਼ੁਰੂ ਕਰੀਏ, ਉਹ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਵੀਰ ਭੈਣ ਇਸ ਚੈਨਲ ਨੂੰ ਦੇਖ ਰਹੇ ਹੋ, ਇਹਨੂੰ ਪਿਆਰ ਕਰ ਰਹੇ ਹੋ ਇੰਨਾ ਜ਼ਿਆਦਾ ਤੇ ਕਮੈਂਟ ਕਰਦੇ ਹੋ, ਸਬਸਕ੍ਰਾਈਬ ਕੀਤਾ ਚੈਨਲ ਨੂੰ, ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ। ਤੇ ਇੱਕ ਤੁਸੀਂ ਕਮੈਂਟ ਕਰਦੇ ਹੋ ਜਦੋਂ ਸਾਨੂੰ ਬਹੁਤ ਜ਼ਿਆਦਾ ਹੌਸਲਾ ਮਿਲਦਾ, ਇੱਦਾਂ ਹੀ ਅੱਗੇ ਵੀ ਕਮੈਂਟ ਕਰਦੇ ਰਹੋ, ਸਾਨੂੰ ਹੌਸਲਾ ਮਿਲਦਾ ਰਹੇ, ਅਸੀਂ ਇੱਦਾਂ ਹੀ ਤੁਹਾਡੇ ਲਈ ਵੀਡੀਓਜ਼ ਲੈ ਕੇ ਆਉਂਦੇ ਰਹੀਏ। ਜੇ ਤੁਹਾਨੂੰ ਕੋਈ ਕਮੀ ਪੇਸ਼ੀ ਲੱਗਦੀ ਹੈ ਵੀਡੀਓਜ਼ ਦੇ ਵਿੱਚ, ਉਹ ਵੀ ਸਾਨੂੰ ਜ਼ਰੂਰ ਦੱਸਿਓ ਤਾਂ ਕਿ ਅਸੀਂ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਉਹਨੂੰ ਸੁਧਾਰਨ ਦੀ ਕੋਸ਼ਿਸ਼ ਕਰ ਸਕੀਏ। ਜਿਹੜੀ ਆਪਾਂ ਗੱਲ ਕਰੀਏ ਜੇ ਇਸ ਸਟੋਰੀ ਦੇ ਬਾਰੇ, ਇਸ ਘਟਨਾ ਦੇ ਬਾਰੇ, ਇਹ ਥੋੜ੍ਹੀ ਜਿਹੀ ਕਨਫਿਊਜ਼ਿੰਗ ਹੋ ਸਕਦੀ ਹੈ ਸੁਣਨ ਲਈ, ਹੈ ਨਾ। ਮੈਂ ਮਤਲਬ ਕਿ ਸੁਣਾਉਣ ਦੇ ਚੱਕਰ ਦੇ ਵਿੱਚ ਕਿਤੇ ਉਰਾਂ ਪਰਾਂ ਜਾ ਸਕਦਾ, ਕਿਉਂਕਿ ਇਹਦੇ ਵਿੱਚ ਕਾਫੀ ਜ਼ਿਆਦਾ ਪੱਖ ਨੇ ਸਟੋਰੀ 'ਚ। ਸੁਣਾਉਣ ਲੱਗਿਆ ਬੰਦਾ ਆਫ ਟਰੈਕ ਹੋ ਜਾਂਦਾ, ਪਰ ਐਂਡ ਤੱਕ ਜਾਂਦੇ ਜਾਂਦੇ ਸਾਰਾ ਕੁਛ ਕਲੀਅਰ ਹੋ ਜਾਣਾ ਤੁਹਾਨੂੰ, ਹੈ ਨਾ, ਜੇ ਕੁਛ ਇੱਦਾਂ ਦਾ ਹੁੰਦਾ ਵੀ ਹੈ, ਹੈ ਨਾ, ਸਟੋਰੀ ਸੁਣਾਉਣ ਲੱਗਿਆ। ਅਤੇ ਇਹ ਸਟੋਰੀ ਦੇ ਐਂਡ ਦੇ ਵਿੱਚ ਜੋ ਇਸ ਬੰਦੇ ਨੇ ਜਿਹਨੇ ਕਤਲ ਕੀਤਾ ਸੀਗਾ, ਇਹ ਜੋ ਅੱਗੇ ਆਪਾਂ ਘਟਨਾ 'ਚ ਗੱਲ ਕਰਨ ਜਾਵਾਂਗੇ, ਅਤੇ ਉਹ ਬੰਦੇ ਦੇ ਕੀਤੇ ਹੋਏ ਪੁਰਾਣੇ ਕਾਰਨਾਮੇ ਦੀ ਜਿਹੜੀ ਲਿਸਟ ਹੈ ਉਹ ਵੀ ਐਂਡ ਦੇ ਵਿੱਚ ਮੈਂ ਤੁਹਾਨੂੰ ਦੱਸੂੰਗਾ, ਅਤੇ ਐਂਡ ਦੇ ਵਿੱਚ ਇੱਕ ਖੁਸ਼ਖਬਰੀ ਵੀ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਜੇ ਆਪਾਂ ਹੁਣ ਇਸ ਸਟੋਰੀ ਦੀ ਗੱਲ ਕਰੀਏ ਤਾਂ ਇਹਦੀ ਸ਼ੁਰੂਆਤ ਹੁੰਦੀ ਹੈ 6 ਜੁਲਾਈ 2023 ਨੂੰ। 6 ਜੁਲਾਈ 2023 ਨੂੰ ਲੁਧਿਆਣਾ ਦੇ ਆਦਰਸ਼ ਨਗਰ ਦੀ ਸੜਕ ਦੇ ਉੱਤੇ ਸਵੇਰੇ ਸਵੇਰੇ ਲੋਕਾਂ ਨੂੰ ਇੱਕ ਬੋਰੀ ਪਈ ਮਿਲਦੀ ਹੈ ਸੜਕ ਦੇ ਬਿਲਕੁਲ ਵਿਚਕਾਰ। ਉਸ ਬੋਰੀ ਦੇ ਬਾਹਰ ਥੋੜ੍ਹਾ ਥੋੜ੍ਹਾ ਖੂਨ ਸਿੰਮ ਰਿਹਾ ਹੁੰਦਾ, ਜਿਹਨੂੰ ਦੇਖ ਕੇ ਲੋਕਾਂ ਨੂੰ ਲੱਗਦਾ ਕਿ ਇਹ ਜਿਹੜੀ ਬੋਰੀ ਹੈ ਇਸ ਦੇ ਵਿੱਚ ਕੋਈ ਲਾਸ਼ ਹੋ ਸਕਦੀ ਹੈ, ਜਾਂ ਤਾਂ ਕਿਸੇ ਜਾਨਵਰ ਦੀ ਲਾਸ਼ ਹੋ ਸਕਦੀ ਹੈ ਜਾਂ ਕਿਸੇ ਇਨਸਾਨ ਦੀ ਲਾਸ਼। ਹੁਣ ਇਹਦੀ ਖਬਰ ਆ ਜਿਹੜੀ ਪੁਲਿਸ ਥਾਣੇ ਨੂੰ ਦਿੱਤੀ ਜਾਂਦੀ ਹੈ। ਪੁਲਿਸ ਵੀ ਮੌਕੇ ਤੇ ਪਹੁੰਚਦੀ ਹੈ ਤੇ ਆ ਕੇ ਪੁਲਿਸ ਜਦੋਂ ਦੇਖਦੀ ਹੈ ਤਾਂ ਬੋਰੀ ਦੇ ਬਾਹਰ ਖੂਨ ਸਿੰਮਿਆ ਦੇਖ ਕੇ ਪੁਲਿਸ ਨੂੰ ਵੀ ਅੰਦਾਜ਼ਾ ਲੱਗ ਜਾਂਦਾ ਕਿ ਇਸ ਦੇ ਵਿੱਚ ਕੋਈ ਲਾਸ਼ ਹੋ ਸਕਦੀ ਹੈ। ਤਾਂ ਜੇ ਇਹੀਆਂ ਬੋਰੀਆਂ ਦੀ ਆਪਾਂ ਪਹਿਲਾਂ ਪਹਿਲਾਂ ਵਾਲੇ ਕੇਸਾਂ ਦੀ ਗੱਲ ਕਰੀਏ, ਜੇ ਕਿਤੇ ਬੋਰੀ ਜਾਂ ਕਿਤੇ ਸੂਟਕੇਸ ਦੇ ਵਿੱਚ ਲਾਸ਼ ਮਿਲਦੀ ਹੈ ਤਾਂ ਉਹਦੇ ਜ਼ਿਆਦਾਤਰ ਚਾਂਸ ਹੁੰਦੇ ਆ ਕਿ ਉਹਦਾ ਜਿਹੜਾ ਸਿਰ ਹੈ ਉਹ ਵੱਢਿਆ ਹੋਵੇ ਤਾਂ ਕਿ ਲਾਸ਼ ਦੀ ਸ਼ਨਾਖਤ ਨਾ ਹੋ ਸਕੇ। ਇਸ ਦੇ ਕੇਸ ਦੇ ਵਿੱਚ ਵੀ ਉੱਦਾਂ ਹੀ ਹੁੰਦਾ, ਜਦੋਂ ਬੋਰੀ ਨੂੰ ਖੋਲ੍ਹਿਆ ਜਾਂਦਾ, ਬੋਰੀ ਨੂੰ ਪੁਲਿਸ ਖੋਲ੍ਹ ਕੇ ਲਾਸ਼ ਬਾਹਰ ਕੱਢਦੀ ਹੈ ਤਾਂ ਦੇਖਦੀ ਹੈ ਕਿ ਇਸ ਲਾਸ਼ ਦਾ ਵੀ ਸਿਰ ਗਾਇਬ ਹੁੰਦਾ। ਹੁਣ ਇਸ ਲਾਸ਼ ਦੇ ਸਿਰ ਦੇ ਨਾਲ ਨਾਲ ਇਸ ਦੀਆਂ ਉਂਗਲੀਆਂ ਵੀ ਵੱਢੀਆਂ ਹੁੰਦੀਆਂ, ਦੋਨੋਂ ਹੱਥਾਂ ਦੀਆਂ ਉਂਗਲੀਆਂ ਵੱਢ ਦਿੱਤੀਆਂ ਗਈਆਂ ਹੁੰਦੀਆਂ।
ਹੁਣ ਪੁਲਿਸ ਇਸ ਲਾਸ਼ ਨੂੰ ਬੋਰੀ ਚੋਂ ਬਾਹਰ ਕੱਢ ਕੇ ਜਦੋਂ ਅੱਗੇ ਸ਼ਨਾਖਤ ਕਰਦੀ ਹੈ, ਇਹਦੇ ਕੱਪੜੇ ਵਗੈਰਾ ਦੇਖੇ ਜਾਂਦੇ ਆ ਤਾਂ ਕਿ ਲਾਸ਼ ਬਾਰੇ ਕੋਈ ਮਾੜਾ ਮੋਟਾ ਕਲੂ ਮਿਲ ਸਕੇ, ਤਾਂ ਇੱਕ ਜੇਬ ਚੋਂ, ਪੈਂਟ ਦੀ ਚੋਂ ਪੁਲਿਸ ਨੂੰ ਇੱਕ ਆਧਾਰ ਕਾਰਡ ਤੇ ਇੱਕ ਡੈਬਿਟ ਕਾਰਡ ਮਿਲਦਾ ਤੇ ਇੱਕ ਹੱਥ ਦੇ ਉੱਤੇ ਬ੍ਰੈਸਲੇਟ ਪਾਇਆ ਹੁੰਦਾ। ਹੁਣ ਪੁਲਿਸ ਕੋਲੇ ਤਿੰਨ ਚੀਜ਼ਾਂ ਨੇ ਜਿਹੜੀਆਂ ਇਸ ਲਾਸ਼ ਦੀ ਸ਼ਨਾਖਤ ਕਰ ਸਕਦੀਆਂ ਨੇ। ਪੁਲਿਸ ਨੂੰ ਜਿਹੜਾ ਆਧਾਰ ਕਾਰਡ ਮਿਲਿਆ, ਉਸ ਦੇ ਉੱਤੇ ਨਾਮ ਪੰਕਜ ਸ਼ਰਮਾ ਲਿਖਿਆ ਹੁੰਦਾ, ਜਿਸ ਦੀ ਉਮਰ 32 ਸਾਲ ਲਿਖੀ ਹੁੰਦੀ ਹੈ ਤੇ ਉਸ ਦੇ ਉੱਪਰ ਐਡਰੈਸ ਕੁਰਾਲੀ ਨੇੜੇ ਜਿਹੜਾ ਮੋਹਾਲੀ ਦੇ ਹੈ, ਉਹਦਾ ਐਡਰੈਸ ਹੁੰਦਾ। ਹੁਣ ਪੁਲਿਸ ਕੋਲੇ ਇੱਕ ਲਾਸ਼ ਹੈ, ਉਹਦੇ ਵਿੱਚੋਂ ਮਿਲੇ ਆਈਡੀ ਪ੍ਰੂਫਸ ਨੇ ਤੇ ਹੱਥ ਦੇ ਉੱਤੇ ਇੱਕ ਬ੍ਰੈਸਲੇਟ ਮਿਲਿਆ। ਹੁਣ ਪੁਲਿਸ ਹੈ ਜਿਹੜੀ ਇੱਕ ਵਾਰ ਤਾਂ ਸੋਚਦੀ ਹੈ ਕਿ ਇਹ ਇਸੇ ਬੰਦੇ ਦੀ ਲਾਸ਼ ਹੈ ਜਾਂ ਕਿਸੇ ਹੋਰ ਦੇ ਆਧਾਰ ਕਾਰਡ ਵਗੈਰਾ ਨੇ, ਕੀ ਆ, ਇਹ ਥੋੜ੍ਹਾ ਜਿਹਾ ਉੱਥੇ ਕਨਫਿਊਜ਼ਿੰਗ ਹੋ ਜਾਂਦਾ। ਹੁਣ ਪੁਲਿਸ ਸਭ ਤੋਂ ਪਹਿਲਾਂ ਇਨਵੈਸਟੀਗੇਸ਼ਨ ਉਸ ਆਧਾਰ ਕਾਰਡ ਤੇ ਸ਼ੁਰੂ ਕਰਦੀ ਹੈ। ਉਸ ਆਧਾਰ ਕਾਰਡ ਬਾਰੇ ਪਤਾ ਕੀਤਾ ਜਾਂਦਾ, ਜਿਹੜਾ ਉਹ ਐਡਰੈਸ ਲਿਖਿਆ ਹੁੰਦਾ ਉੱਥੇ ਪੁਲਿਸ ਪਹੁੰਚਦੀ ਹੈ। ਉਸ ਐਡਰੈਸ ਦੇ ਉੱਤੇ ਜਦੋਂ ਜਾਂਦੇ ਆ, ਉੱਥੇ ਪਤਾ ਕੀਤਾ ਜਾਂਦਾ ਤਾਂ ਉੱਥੇ ਕਿਸੇ ਕੋਈ ਪੰਕਜ ਸ਼ਰਮਾ ਨਾਮ ਦਾ ਪੁਲਿਸ ਨੂੰ ਬੰਦਾ ਨਹੀਂ ਮਿਲਦਾ। ਹੁਣ ਪੁਲਿਸ ਨੂੰ ਪਤਾ ਲੱਗਦਾ ਕਿ ਪੰਕਜ ਸ਼ਰਮਾ ਹੁਣ ਇੱਥੇ ਨਹੀਂ ਰਹਿੰਦਾ, ਪਹਿਲਾਂ ਜ਼ਰੂਰ ਰਹਿੰਦਾ ਸੀ। ਸਾਲ ਡੇਢ ਸਾਲ ਪਹਿਲਾਂ ਇੱਥੇ ਇੱਕ ਪੰਕਜ ਸ਼ਰਮਾ ਨਾਮ ਦਾ ਬੰਦਾ ਰਹਿੰਦਾ ਸੀ, ਜਿਹੜੇ ਐਡਰੈਸ ਦੇ ਉੱਤੇ ਪੁਲਿਸ ਪਹੁੰਚਦੀ ਹੈ। ਹੁਣ ਪੁਲਿਸ ਇੱਕ ਵਾਰ ਇੱਕ ਲੀਡ ਵੱਲ ਨੂੰ ਤੁਰਦੀ ਹੈ, ਪਰ ਹੁਣ ਇੱਕ ਡੈਡ ਐਂਡ ਤੇ ਜਾ ਕੇ ਫੇਰ ਰੁਕ ਜਾਂਦੀ ਹੈ। ਹੁਣ ਪੁਲਿਸ ਨੂੰ ਵੀ ਕਨਫਿਊਜ਼ਨ ਹੁੰਦੀ ਹੈ ਕਿ ਇਹ ਲਾਸ਼ ਹੈ ਜਿਹੜੀ ਇਹ ਸੱਚੀ ਪੰਕਜ ਦੀ ਹੈ ਜਾਂ ਫਿਰ ਇਹ ਕਿਸੇ ਹੋਰ ਦੇ ਆਈਡੀ ਪ੍ਰੂਫ ਨੇ, ਕਿਉਂਕਿ ਜੇ ਕੋਈ ਬੰਦਾ ਕਿਸੇ ਬੰਦੇ ਨੂੰ ਮਾਰ ਰਿਹਾ ਤੇ ਉਹਦੀ ਆਇਡੈਂਟੀਟੀ ਲੁਕਾਉਣ ਵਾਸਤੇ, ਉਹਦੀ ਸ਼ਨਾਖਤ ਨਾ ਹੋ ਸਕੇ, ਉਹਦਾ ਗਰਦਨ ਕੱਟ ਦਿੰਦਾ, ਉਹਦਾ ਗਲ ਕੱਟਦਾ, ਉਹਦੀਆਂ ਉਂਗਲੀਆਂ ਵਗੈਰਾ ਵੀ ਕੱਟ ਕੇ ਕਿਤੇ ਹੋਰ ਸਿੱਟ ਦਿੰਦਾ, ਇਕੱਲਾ ਧੜ ਛੱਡਦਾ ਤਾਂ ਕਿ ਉਹਦੀ ਪਹਿਚਾਣ ਨਾ ਹੋ ਸਕੇ, ਉਹ ਆਧਾਰ ਕਾਰਡ ਤੇ ਡੈਬਿਟ ਕਾਰਡ ਵਿੱਚ ਕਿਉਂ ਛੱਡੂਗਾ? ਇਹ ਇੱਦਾਂ ਵੀ ਨਹੀਂ ਸੀਗਾ ਕਿ ਕੋਈ ਛੇਤੀ ਛੇਤੀ ਦੇ ਵਿੱਚ ਕੀਤਾ ਗਿਆ ਕਤਲ ਸੀਗਾ। ਚੰਗੀ ਤਰ੍ਹਾਂ ਬੋਰੀ ਦੇ ਵਿੱਚ ਪੈਕ ਕਰਕੇ ਜਦੋਂ ਉੱਥੇ ਤੱਕ ਲਿਆਂਦਾ ਗਿਆ ਤਾਂ ਉਸ ਤੋਂ ਆਧਾਰ ਕਾਰਡ ਕਿਉਂ ਨਹੀਂ ਕੱਢੇ ਗਏ? ਹੁਣ ਜਿਹੜੀ ਪੁਲਿਸ ਹੈ ਉਹਦੇ ਕੋਲੇ ਆਧਾਰ ਕਾਰਡ ਵਾਲਾ ਐਡਰੈਸ ਤੋਂ ਤਾਂ ਕੁਛ ਮਿਲਦਾ ਨਹੀਂ, ਤਾਂ ਫਿਰ ਅੱਗੇ ਪੁਲਿਸ ਹੁਣ ਜਿਹੜੀ ਉਹ ਡੈੱਡ ਬੋਡੀ ਆ ਉਹਦੇ ਬਾਰੇ ਹੋਰ ਜਾਣਕਾਰੀ ਇਕੱਠੀ ਕਰਨੀ ਸ਼ੁਰੂ ਕਰਦੀ ਆ। ਆਲੇ ਦੁਆਲੇ ਦੇ ਲੋਕਾਂ ਨੂੰ ਆਧਾਰ ਕਾਰਡ ਦਿਖਾਇਆ ਜਾਂਦਾ। ਹੁਣ ਜਦੋਂ ਲੋਕ ਜਿਹੜੇ ਉੱਥੇ ਆਲੇ ਦੁਆਲੇ ਮਿਲਦੇ ਆ, ਉਹ ਦੇਖਦੇ ਆ, ਤਾਂ ਉਹਨਾਂ ਦੇ ਵਿੱਚੋਂ ਕੁਝ ਲੋਕ ਪਹਿਚਾਣ ਜਾਂਦੇ ਆ ਕਿ ਜਿਹੜੀ ਇਹ ਫੋਟੋ ਆ ਆਧਾਰ ਕਾਰਡ ਦੇ ਉੱਤੇ, ਇਹ ਕਿਸੇ ਸਾਜਨ ਨਾਮ ਦੇ ਵਿਅਕਤੀ ਦੀ ਹੈ। ਹੁਣ ਪੁਲਿਸ ਕੋਲੇ ਜਿਹੜਾ ਆਧਾਰ ਕਾਰਡ ਸੀ ਉਹਦੇ ਉੱਤੇ ਪੰਕਜ ਸ਼ਰਮਾ ਲਿਖਿਆ, ਲੋਕ ਸਾਜਨ ਦੱਸ ਰਹੇ ਨੇ, ਤਾਂ ਪੁਲਿਸ ਨੂੰ ਲੱਗਦਾ ਕਿ ਕੋਈ ਕਨਫਿਊਜ਼ਨ ਹੈ ਜਾਂ ਫਿਰ ਇਹ ਜਿਹੜਾ ਆਧਾਰ ਕਾਰਡ ਆ ਇਹ ਵੀ ਨਕਲੀ ਹੈ। ਹੁਣ ਪੁਲਿਸ ਅੱਗੇ ਜਾਂਚ ਸ਼ੁਰੂ ਕਰਦੀ ਹੈ। ਇਸ ਆਧਾਰ ਕਾਰਡ ਦੇ ਨਾਲ ਜੇ ਕੋਈ ਨੰਬਰ ਲਿੰਕ ਵਗੈਰਾ ਉਹ ਚੈੱਕ ਕੀਤਾ ਜਾਂਦਾ ਤਾਂ ਪੁਲਿਸ ਦੇ ਹੱਥ ਇੱਕ ਮੋਬਾਈਲ ਨੰਬਰ ਲੱਗਦਾ।
ਹੁਣ ਮੋਬਾਈਲ ਨੰਬਰ ਦੇ ਨਾਲ ਉਹਦੇ ਜਿਹੜੀ ਆਪਣੀ CDR ਹੈ ਮੋਬਾਈਲ ਨੰਬਰ ਤੋਂ, ਉਹ ਕਢਵਾਈ ਜਾਂਦੀ ਹੈ ਤਾਂ ਕਿ ਪਤਾ ਕੀਤਾ ਜਾ ਸਕੇ ਕਿ ਇਹ ਕਿਸ ਦਾ ਫੋਨ ਸੀਗਾ, ਕਿਸ ਦਾ ਨੰਬਰ ਸੀ ਤੇ ਕਿੱਥੇ ਕਿੱਥੇ ਗੱਲ ਕਰਦਾ ਰਿਹਾ, ਤਾਂ ਕਿ ਲੋਕੇਸ਼ਨ ਦਾ ਪਤਾ ਲੱਗ ਸਕੇ ਇਹ ਆਖਰ ਹੈ ਕੌਣ ਸੀਗਾ ਪੰਕਜ ਸ਼ਰਮਾ। ਤਾਂ ਫਿਰ ਪੁਲਿਸ ਜਦੋਂ CDR ਕਢਾਉਂਦੀ ਆ, ਉਹ ਤੋਂ ਪਤਾ ਲੱਗਦਾ ਕਿ ਪੰਕਜ ਸ਼ਰਮਾ ਦਾ ਹੀ ਨੰਬਰ ਸੀਗਾ ਤੇ ਇਸ ਨੰਬਰ ਤੋਂ ਇੱਕ ਨੰਬਰ ਤੇ ਕਾਫੀ ਜ਼ਿਆਦਾ ਕਾਲਸ ਹੋਈਆਂ ਹੁੰਦੀਆਂ। ਪੁਲਿਸ ਹੁਣ ਉਹ ਨੰਬਰ ਬਾਰੇ ਪਤਾ ਕਰਨ ਲੱਗਦੀ ਹੈ। ਜਦੋਂ ਇਹ ਸਾਰਾ ਪ੍ਰੋਸੈਸ ਚੱਲ ਰਿਹਾ ਹੁੰਦਾ ਤਾਂ ਪੁਲਿਸ ਦੇ ਹੱਥ ਇੱਕ CCTV footage ਵੀ ਲੱਗਦੀ ਹੈ। ਉਹ 6 ਜੁਲਾਈ ਦੀ ਰਾਤ ਤੋਂ ਪਹਿਲਾਂ, ਮੈਂ ਕਿ 6 ਤੇ 5 ਜੁਲਾਈ ਦੇ ਵਿੱਚ ਜਿਹੜੀ ਰਾਤ ਸੀਗੀ, ਉਸ ਰਾਤ ਦੀ ਫੁਟੇਜ ਸੀ। ਉਸ ਦੇ ਵਿੱਚ ਇੱਕ ਔਰਤ ਤੇ ਇੱਕ ਆਦਮੀ, ਦੋ ਜਾਣੇ ਇੱਕ ਸਕੂਟੀ ਤੇ ਵਿਚਾਲੇ ਉਸ ਲਾਸ਼ ਨੂੰ, ਉਸ ਬੋਰੀ ਨੂੰ ਰੱਖੀ ਲਿਜਾਂਦੇ ਦਿਖਦੇ ਆ। ਤੇ ਪੁਲਿਸ ਦੇ ਹੱਥ ਹੁਣ ਪਹਿਲਾਂ ਸਿਰਫ ਆਧਾਰ ਕਾਰਡ, ਡੈਬਿਟ ਕਾਰਡ ਤੇ ਇੱਕ ਲੋਕਟ, ਆਹ ਬ੍ਰੈਸਲੇਟ ਸੀਗਾ। ਹੁਣ ਪੁਲਿਸ ਦੇ ਕੋਲੇ ਇੱਕ ਫੋਨ ਨੰਬਰ ਤੇ ਉਸ ਤੋਂ ਅੱਗੇ ਇੱਕ ਫੋਨ ਨੰਬਰ ਹੋਰ ਜਿਸ ਦੇ ਉੱਤੇ ਉਹਦੀ ਗੱਲਬਾਤ ਕੀਤੀ ਗਈ ਸੀ ਜ਼ਿਆਦਾ, ਉਹ ਮਿਲਦਾ ਤੇ ਇੱਕ ਪੁਲਿਸ ਨੂੰ ਹੁਣ ਇੱਕ CCTV footage ਵੀ ਮਿਲ ਜਾਂਦੀ ਹੈ। ਤਸਵੀਰਾਂ CCTV ਦੀਆਂ ਧੁੰਦਲੀਆਂ ਹੁੰਦੀਆਂ, ਪਰ ਪੁਲਿਸ ਜਦੋਂ ਦੇਖਦੀ ਆ ਆਧਾਰ ਕਾਰਡ ਦੇ ਨਾਲ ਉਸ ਬੰਦੇ ਦੀ ਸ਼ਕਲ ਮੈਚ ਕਰ ਰਹੀ ਹੁੰਦੀ ਹੈ ਜਿਹੜਾ ਸਕੂਟੀ ਚਲਾ ਰਿਹਾ ਹੁੰਦਾ। ਹੁਣ ਪੁਲਿਸ ਨੂੰ ਲੱਗਦਾ ਕਿ ਇਹ ਬੰਦਾ ਜਿਉਂਦਾ ਤੇ ਜਾਣ ਬੁੱਝ ਕੇ ਇਸ ਲਾਸ਼ ਨੂੰ ਇਹ ਪੰਕਜ ਸ਼ਰਮਾ ਦੀ ਲਾਸ਼ ਦੱਸਿਆ ਜਾਂਦਾ ਤੇ ਜ਼ਿਆਦਾਤਰ ਚਾਂਸ ਹੁਣ ਹੋ ਜਾਂਦੇ ਕਿ ਪੰਕਜ ਸ਼ਰਮਾ ਜਿਉਂਦਾ ਹੋ ਸਕਦਾ। ਹੁਣ ਜਿਹੜਾ ਪੁਲਿਸ ਨੂੰ ਉਹ ਨੰਬਰ ਮਿਲਦਾ ਜਿਹੜਾ CDR ਦੇ ਵਿੱਚੋਂ ਨਿਕਲਦਾ, ਉਹਦੇ ਬਾਰੇ ਜਾਂਚ ਹੁੰਦੀ ਹੈ ਤੇ ਉਸ ਨੰਬਰ ਦੇ ਤੋਂ ਐਡਰੈਸ ਵੀ ਕੱਢਿਆ ਜਾਂਦਾ। ਪਤਾ ਲੱਗਦਾ ਪੁਲਿਸ ਨੂੰ ਕਿ ਜਿਹੜਾ ਪੰਕਜ ਦਾ ਪਹਿਲਾ ਐਡਰੈਸ ਸੀਗਾ ਉਹ ਜਗਦੀਸ਼ਪੁਰਾ ਤਾਜਪੁਰ ਰੋਡ ਦੇ ਉੱਤੇ ਕੋਈ ਜਗ੍ਹਾ ਆ, ਉੱਥੋਂ ਦਾ ਐਡਰੈਸ ਮਿਲਦਾ ਪੁਲਿਸ ਨੂੰ। ਹੁਣ ਪੁਲਿਸ ਉੱਥੇ ਜਾ ਕੇ ਇਨਵੈਸਟੀਗੇਸ਼ਨ ਕਰਨੀ ਸ਼ੁਰੂ ਕਰ ਦਿੰਦੀ ਹੈ। ਉੱਥੇ ਪਤਾ ਕੀਤਾ ਜਾਂਦਾ, ਉੱਥੋਂ ਵੀ ਪਤਾ ਲੱਗਦਾ ਕਿ ਪੰਕਜ ਸ਼ਰਮਾ ਇਹਦਾ ਨਾਮ ਜ਼ਰੂਰ ਸੀ ਬੰਦੇ ਦਾ, ਪਰ ਇਹ ਹੁਣ ਇੱਥੇ ਨਹੀਂ ਰਹਿ ਰਿਹਾ, ਇਹ ਥੋੜ੍ਹਾ ਟਾਈਮ ਪਹਿਲਾਂ ਇੱਥੇ ਰਹਿੰਦਾ ਸੀਗਾ। ਤੇ ਉਸ ਤੋਂ ਬਾਅਦ ਜਿਹੜਾ ਹੁਣ ਦੂਜਾ ਨੰਬਰ ਮਿਲਿਆ ਸੀਗਾ, ਉਹਦੇ ਬਾਰੇ ਇਹ ਪਤਾ ਲੱਗਦਾ ਕਿ ਉਹ ਕਿਸੇ ਰਾਮ ਪ੍ਰਸਾਦ ਦਾ ਨੰਬਰ ਆ, ਜਿਹਦੀ ਕਿ ਉਮਰ 40 ਸਾਲ ਸੀ। ਹੁਣ 40 ਸਾਲ ਦੇ ਰਾਮ ਪ੍ਰਸਾਦ ਦਾ ਜਿਹੜਾ ਐਡਰੈਸ ਹੈ ਉਹ ਵੀ ਜਗਦੀਸ਼ਪੁਰਾ ਤਾਜਪੁਰਾ ਰੋਡ ਦੇ ਉੱਤੇ ਹੀ ਮਿਲਦਾ। ਹੁਣ ਪੁਲਿਸ ਨੂੰ ਲੱਗਦਾ ਕਿ ਇਹ ਦੋਨੋਂ ਜਿਹੜੇ ਆ ਇੱਕ ਦੂਜੇ ਨਾਲ ਸੰਬੰਧ ਰੱਖਦੇ ਆ। ਹੁਣ ਜਿਹੜਾ ਰਾਮ ਪ੍ਰਸਾਦ ਆ ਉਹਦੇ ਬਾਰੇ ਪਤਾ ਕੀਤਾ ਜਾਂਦਾ ਤਾਂ ਪੁਲਿਸ ਨੂੰ ਪਤਾ ਲੱਗਦਾ ਕਿ ਉਹ ਪਿਛਲੇ 3 ਜੁਲਾਈ ਤੋਂ ਗਾਇਬ ਆ। ਹੁਣ ਪੁਲਿਸ ਕੋਲ ਇੱਕ ਲਾਸ਼ ਹੈ ਤੇ ਇੱਕ ਰਾਮ ਪ੍ਰਸਾਦ ਨਾਮ ਦਾ ਇਨਸਾਨ ਆ ਜਿਹੜਾ ਕਿ ਗਾਇਬ ਆ। ਹੁਣ ਪੁਲਿਸ ਨੇ ਪੰਕਜ ਦੀ ਲਾਸ਼ ਬਾਰੇ ਪਤਾ ਕਰਨਾ ਆ ਤੇ ਇੱਕ ਜਿਹੜਾ ਰਾਮ ਪ੍ਰਸਾਦ ਆ ਉਹਨੂੰ ਲੱਭਣਾ। ਹੁਣ ਪੁਲਿਸ ਕੋਲ ਇੱਕ ਮਿਸਿੰਗ ਕੇਸ ਵੀ ਦਰਜ ਹੋ ਜਾਂਦਾ। ਹੁਣ ਪੁਲਿਸ ਆ ਜਿਹੜੀ ਉਹ ਜਿਹੜੀ CCTV footage ਮਿਲੀ ਹੁੰਦੀ ਆ ਉਹਦੇ ਤੋਂ ਟਰੇਸ ਕਰਦੀ ਕਰਦੀ ਸਕੂਟੀ ਨੂੰ ਅੱਗੇ CCTV footage ਦੇ ਵਿੱਚ ਕਿੱਥੇ ਕਿੱਥੇ ਮਿਲਦੀ ਆ, ਹੌਲੀ ਹੌਲੀ ਕਰਕੇ ਜਿਹੜੀ ਪੁਲਿਸ ਆ 2-3 ਦਿਨਾਂ ਦੇ ਵਿੱਚ ਵਿੱਚ ਜਿਹੜੇ ਪੰਕਜ ਤੱਕ ਪਹੁੰਚ ਜਾਂਦੀ ਆ, ਕਿਉਂਕਿ ਜਿਹੜਾ ਸਕੂਟੀ ਚਲਾ ਰਿਹਾ ਸੀ ਉਹ ਪੰਕਜ ਹੀ ਸੀਗਾ।
ਕਿਉਂਕਿ ਇੱਕ ਵਾਰ ਆਧਾਰ ਕਾਰਡ ਦੇ ਵਿੱਚ ਵੀ, ਆਧਾਰ ਕਾਰਡ ਦੀ ਫੋਟੋ ਨਾਲ ਮੈਚ ਕਰਕੇ ਵੀ ਕਲੀਅਰ ਹੋ ਗਿਆ ਸੀ। ਹੁਣ ਜਦੋਂ ਫੜਿਆ ਜਾਂਦਾ, ਪੱਕਾ ਹੀ ਕਲੀਅਰ ਹੋ ਜਾਂਦਾ ਕਿ ਪੰਕਜ ਜਿਉਂਦਾ, ਇਹ ਕਿਸੇ ਹੋਰ ਬੰਦੇ ਦੀ ਲਾਸ਼ ਹੈ। ਹੁਣ ਕਿਸ ਦੀ ਲਾਸ਼ ਸੀਗੀ, ਕਿਉਂ ਕਤਲ ਕੀਤਾ, ਇਹ ਪੰਕਜ ਨੇ ਕੀਤਾ, ਉਹ ਤਾਂ ਇਹ ਮੰਨ ਜਾਂਦਾ। ਕਿਉਂ ਕੀਤਾ ਇਹ ਆਪਾਂ ਅੱਗੇ ਜਾ ਕੇ ਗੱਲ ਕਰਦੇ ਹਾਂ, ਪਹਿਲਾਂ ਆਪਾਂ ਪੰਕਜ ਬਾਰੇ ਦੱਸ ਦਈਏ। ਜਿਹੜਾ ਪੰਕਜ ਆ ਉਹ ਬਿਹਾਰ ਦੇ ਮੱਧਪੁਰਾ ਦਾ ਰਹਿਣ ਵਾਲਾ ਸੀਗਾ। ਉਹ ਕਾਫੀ ਟਾਈਮ ਤੋਂ ਇੱਥੇ ਆਪਣਾ ਪੰਜਾਬ ਦੇ ਵਿੱਚ ਰਹਿ ਰਿਹਾ ਸੀ ਪਿਛਲੇ ਕਾਫੀ ਸਾਲਾਂ ਤੋਂ। ਤੇ ਉਹਦੇ ਨਾਲ ਉਹਦੀ ਪਤਨੀ ਜਿਹੜੀ ਸਕੂਟੀ ਤੇ ਦੇਖੀ ਜਾਂਦੀ ਆ, ਨੇਹਾ ਨਾਮ ਦੀ ਲੜਕੀ ਸੀਗੀ, ਜਿਹੜੀ ਉਹ ਉਹਦੀ ਪਤਨੀ ਹੁੰਦੀ ਆ, ਜਿਸ ਦੀ ਉਮਰ 28 ਸਾਲ ਦੀ ਦੱਸੀ ਜਾਂਦੀ ਹੈ। ਹੁਣ ਇਹ ਦੋ ਜਾਣੇ ਫੜੇ ਜਾਂਦੇ ਆ ਤੇ ਇਹਦੇ 6 ਬੱਚੇ ਹੁੰਦੇ ਆ। ਇੱਕ ਘਰ ਵਾਲੀ ਇਹਦੀ ਪਿੰਡ ਰਹਿ ਰਹੀ ਹੁੰਦੀ ਆ, ਹਨਾ, ਇਹਦੇ ਜਿਹੜਾ ਬਿਹਾਰ 'ਚ ਪਿੰਡ ਆ ਉੱਥੇ ਰਹਿ ਰਹੀ ਹੁੰਦੀ ਆ। ਤੇ ਜਿਹੜਾ ਪੰਕਜ ਹੈ, ਇਹਦੇ 6 ਬੱਚੇ ਹੁੰਦੇ ਆ। 6 ਬੱਚਿਆਂ 'ਚੋਂ 2 ਕਿਸੇ ਹੋਰ ਦੇ ਹੁੰਦੇ ਆ, ਬਾਕੀ 4 ਇਹਦੇ ਆਪਣੇ ਹੁੰਦੇ ਆ। ਇਹਦੇ ਉੱਤੇ ਕਾਫੀ ਜ਼ਿਆਦਾ ਕੇਸ ਚੱਲ ਰਹੇ ਹੁੰਦੇ ਆ। ਹੁਣ ਪੁਲਿਸ ਨੂੰ ਇਹ ਸਾਰੀ ਜਾਣਕਾਰੀ ਪੰਕਜ ਖੁਦ ਦਿੰਦਾ। ਹੁਣ ਇਹਨੇ ਕਤਲ ਆ ਜਿਹੜਾ ਉਹ ਇਸੇ ਕਰਕੇ ਕੀਤਾ ਹੁੰਦਾ ਤਾਂ ਕਿ ਉਹ ਜਿਹੜੇ ਕੇਸ ਚੱਲ ਰਹੇ ਨੇ, ਪੁਲਿਸ ਉਹਦੇ ਮਗਰ ਹੁੰਦੀ ਆ ਕਾਫੀ ਟਾਈਮ ਤੋਂ। ਹੁਣ ਜਿਹੜੇ ਕੇਸ ਸੀਗੇ ਇਹਨਾਂ ਬਾਰੇ ਆਪਾਂ ਐਂਡ 'ਚ ਗੱਲ ਕਰਾਂਗੇ ਜਾ ਕੇ, ਤੁਸੀਂ ਜਦੋਂ ਸੁਣੋਗੇ ਨਾ ਕੀ ਕੁਛ ਕੀਤਾ ਸੀ ਇਸ ਬੰਦੇ ਨੇ ਤਾਂ ਤੁਸੀਂ ਹੈਰਾਨ ਰਹਿ ਜਾਓਗੇ, ਹਨਾ। ਤੇ ਹੁਣ ਜਿਹੜੇ ਉਹ ਕੇਸ ਸੀਗੇ ਇੰਨੇ ਚੱਲ ਰਹੇ ਸੀ, ਉਹਨਾਂ ਤੋਂ ਛੁਟਕਾਰਾ ਪਾਉਣਾ ਚਾਹੁੰਦਾ ਸੀ। ਇਸ ਦੇ ਲਈ ਇਹ ਚਾਹੁੰਦਾ ਸੀ ਕਿ ਕਿਸੇ ਬੰਦੇ ਨੂੰ ਹੋਰ ਨੂੰ ਮਾਰ ਕੇ ਉਹਦੀ ਜੇਬ ਦੇ ਵਿੱਚ ਆਧਾਰ ਕਾਰਡ ਵਗੈਰਾ ਪਾ ਕੇ ਇਹ ਉਹਨੂੰ ਪੰਕਜ ਸ਼ਰਮਾ ਸ਼ੋਅ ਕਰ ਦੇਵੇ ਤੇ ਪੁਲਿਸ ਨੂੰ ਲੱਗੂਗਾ ਕਿ ਪੰਕਜ ਮਰ ਗਿਆ ਤੇ ਇਹ ਆਪਣੀ ਜ਼ਿੰਦਗੀ ਆਰਾਮ ਨਾਲ ਜੀ ਲੂਗਾ। ਤੇ ਇਸੇ ਦੇ ਚੱਲਦਿਆਂ ਫਿਰ ਉਹ ਦੱਸਦਾ ਕਿ ਉਹ ਰਾਮ ਪ੍ਰਸਾਦ ਨੂੰ ਮਿਲਦਾ, ਜੋ ਕਿ ਉਹਨੂੰ ਲੱਗਦਾ ਕਿ ਉਹਦੇ ਵਰਗਾ ਹੀ ਆ, ਉਹਦੀ ਡੀਲ ਡੌਲ ਦੇ ਮੁਤਾਬਕ ਹੀ ਸੀਗਾ, ਉਹਦਾ ਸਰੀਰ ਉਹਦੇ ਨਾਲ ਮੈਚ ਕਰਦਾ ਸੀ। ਤੇ ਉਹ ਰਾਮ ਪ੍ਰਸਾਦ ਸੀ ਜਿਹੜਾ ਉਹ ਯੂਪੀ ਦਾ ਰਹਿਣ ਵਾਲਾ ਸੀ। ਹੁਣ ਜਿਹੜਾ ਪੰਕਜ ਆ ਇਹ ਉਹਦੇ ਨਾਲ, ਰਾਮ ਪ੍ਰਸਾਦ ਨਾਲ ਦੋਸਤੀ ਕਰਦਾ। ਹੁਣ ਇੱਕ ਕੇਸ ਆਪਣੇ ਕੋਲ ਪਹਿਲਾਂ ਵੀ ਆਇਆ ਸੀ ਪੰਜਾਬ ਦਾ ਹੀ, ਜਿਹੜੇ ਮੁੰਡੇ ਨੇ ਦੋਸਤੀ ਦੇ ਵਿੱਚ ਇੰਸ਼ੋਰੈਂਸ ਲੈਣ ਦੇ ਚੱਕਰ 'ਚ ਮੁੰਡਾ ਮਾਰਤਾ ਸੀਗਾ, ਉਹ ਆਪਣੇ ਸਟੋਰੀ ਪਈ ਆ ਫਤਿਹਗੜ੍ਹ ਸਾਹਿਬ ਵਾਲੀ, ਉਹ ਵੀ ਮੈਂ ਸੁਣਾਈ ਸੀਗੀ। ਉਸ ਦੇ ਵਿੱਚ ਵੀ ਇੱਦਾਂ ਹੀ ਸੀ ਦੋਸਤੀ ਦਾ ਚੱਕਰ ਹੈ ਨਾ। ਇਹ 'ਚ ਵੀ ਬੰਦਾ ਦੋਸਤੀ ਕਰਦਾ, ਦੋਸਤੀ ਕਰਨ ਤੋਂ ਬਾਅਦ ਉਹਨੂੰ ਸ਼ਰਾਬ ਦੀ ਲਤ ਲਾ ਦਿੰਦਾ। ਇਹ ਕਤਲ ਹੋਣ ਤੋਂ ਉਹਨੇ 20 ਕੁ ਦਿਨ ਪਹਿਲਾਂ ਹੀ ਉਹਦੇ ਨਾਲ ਦੋਸਤੀ ਕੀਤੀ ਸੀ ਤੇ ਦੋਸਤੀ ਇੰਨੀ ਜ਼ਿਆਦਾ ਗਹਿਰੀ ਹੋ ਜਾਂਦੀ ਹੈ ਕਿ ਉਹ ਆਪਣੇ ਨਾਲ ਹੀ ਉਹਨੂੰ ਆਪਣੇ ਮੁਹੱਲੇ ਦੇ ਵਿੱਚ ਹੀ ਘਰ ਵੀ ਦਵਾ ਦਿੰਦਾ ਪੰਕਜ ਨੂੰ, ਜਿੱਥੇ ਉਹ ਪਹਿਲਾਂ ਰਹਿ ਰਿਹਾ ਸੀਗਾ ਤਾਜਪੁਰਾ ਰੋਡ 'ਤੇ, ਉੱਥੇ ਉਹਨੂੰ ਘਰ ਦਵਾਉਂਦਾ। ਘਰ ਦਵਾਉਣ ਤੋਂ ਬਾਅਦ ਉਹਦਾ ਆਉਣਾ ਜਾਣਾ ਉਹਦੇ ਘਰ ਹੋਣ ਲੱਗ ਜਾਂਦਾ ਤੇ ਰੋਜ਼ ਦੀ ਤਰ੍ਹਾਂ ਉਹ ਸ਼ਰਾਬ ਪੀਣੀ ਸ਼ੁਰੂ ਕਰਦੇ ਆ। ਤੇ ਇੱਕ ਦਿਨ ਫਿਰ ਉਹ ਪੰਕਜ ਜਿਹੜਾ ਰਾਮ ਪ੍ਰਸਾਦ ਨੂੰ ਆਪਣੇ ਘਰ ਬੁਲਾਉਂਦਾ ਕਿ ਅੱਜ ਤੂੰ ਖਾਣਾ ਸਾਡੇ ਘਰ ਖਾਣਾ। ਇਹ ਦਿਨ ਸੀਗਾ 3 ਜੁਲਾਈ ਦਾ, ਜਿਸ ਦਿਨ ਰਾਮ ਪ੍ਰਸਾਦ ਗਾਇਬ ਹੋਇਆ ਦੱਸਿਆ ਜਾਂਦਾ। ਤੇ ਹੁਣ ਉਹ ਰਾਮ ਪ੍ਰਸਾਦ ਨੂੰ ਘਰ ਬੁਲਾਉਂਦੇ ਆ, ਉਹਨੂੰ ਸ਼ਰਾਬ ਵਗੈਰਾ ਪਿਲਾਉਂਦੇ ਆ, ਹੈ ਨਾ। ਸ਼ਰਾਬ ਪਿਲਾਉਣ ਤੋਂ ਬਾਅਦ ਉਹਨੂੰ ਇੰਨਾ ਜ਼ਿਆਦਾ ਟਾਈਟ ਕਰ ਦਿੰਦੇ ਆ, ਇੰਨਾ ਜ਼ਿਆਦਾ ਉਹਨੂੰ ਨਸ਼ੇ 'ਚ ਕਰ ਦਿੰਦੇ ਆ ਕਿ ਉਹਨੂੰ ਆਪਣੀ ਸੁੱਧ ਬੁੱਧ ਹੀ ਨਹੀਂ ਰਹਿੰਦੀ। ਉਸ ਤੋਂ ਬਾਅਦ ਜਿਵੇਂ ਉਹ ਕਤਲ ਕਰਦੇ ਆ ਨਾ, ਉਹ ਬੰਦੇ ਨੂੰ ਮਤਲਬ ਕਿ ਡਰਾ ਦਿੰਦਾ ਇੱਕ ਤਰ੍ਹਾਂ ਨਾਲ, ਸੋਚਣ ਲਈ ਮਜਬੂਰ ਹੋ ਜਾਂਦਾ ਕਿ ਕੋਈ ਇੱਦਾਂ ਇੰਨੀ ਮਾਨਸਿਕਤਾ ਕਿਵੇਂ ਗਿਰ ਸਕਦੀ ਹੈ। ਉਹ ਜਿਹੜੇ ਦੋਨੋਂ ਮੀਆਂ ਬੀਬੀ ਨੇ, ਦੋਨੋਂ ਜਿਹੜੀ ਉਹਦੀ ਘਰ ਵਾਲੀ ਸੀਗੀ ਪੰਕਜ ਦੀ ਅਤੇ ਨੇਹਾ ਅਤੇ ਪੰਕਜ ਦੋਨੋਂ ਮਿਲ ਕੇ ਉਹਨੂੰ ਟਾਈਟ ਕਰਨ ਤੋਂ ਬਾਅਦ, ਉਹਨੂੰ ਨਸ਼ੇ 'ਚ ਕਰਨ ਤੋਂ ਬਾਅਦ ਉਹਦੇ ਮੂੰਹ ਦੇ ਉੱਤੇ ਫੈਵੀਕਵਿਕ ਲਾ ਦਿੰਦੇ ਆ ਅਤੇ ਉਹਦੇ ਮੂੰਹ ਦੇ ਵਿੱਚ ਵੀ ਫੈਵੀਕਵਿਕ ਪਾ ਦਿੰਦੇ ਆ, ਤਾਂ ਕਿ ਜਦੋਂ ਉਹਦਾ ਕਤਲ ਕਰਨ ਤਾਂ ਉਹ ਬੋਲੇ ਨਾ, ਉਹਦਾ ਮੂੰਹ ਬੰਦ ਹੋ ਜੇ। ਉਹ ਇਸ ਚੀਜ਼ ਦੇ ਵਿੱਚ ਕਾਮਯਾਬ ਵੀ ਹੁੰਦੇ ਆ। ਉਹ ਉਹਦੇ ਮੂੰਹ ਦੇ ਉੱਤੇ ਫੈਵੀਕਵਿਕ ਲਾ ਕੇ ਉਹਦਾ ਮੂੰਹ ਇੰਨਾ ਜ਼ਿਆਦਾ ਬੰਦ ਕਰ ਦਿੰਦੇ ਆ ਕਿ ਜਦੋਂ ਉਹਦਾ ਕਤਲ ਕਰਦੇ ਆ ਤਾਂ ਉਹਦੀ ਆਵਾਜ਼ ਵੀ ਨਹੀਂ ਨਿਕਲਦੀ ਹੈਗੀ, ਉਹਦਾ ਮੂੰਹ ਹੀ ਨਹੀਂ ਖੁੱਲ੍ਹਦਾ। ਤੇ ਉਹ ਇੱਕ ਤਾਂ ਨਸ਼ੇ 'ਚ ਹੁੰਦਾ, ਬਾਕੀ ਉਹਦੇ ਹੁਣ ਫੈਵੀਕਵਿਕ ਲੱਗੀ ਹੁੰਦੀ ਹੈ। ਜਦੋਂ ਉਹ ਇਹਦੇ ਫੈਵੀਕਵਿਕ ਲਾ ਆਉਂਦੇ ਆ ਤਾਂ ਉਸ ਤੋਂ ਬਾਅਦ ਉਹ ਉਹਦਾ ਗਲਾ ਕੱਟਣ ਵਾਸਤੇ ਇੱਕ ਆਰੀ ਲੈਂਦੇ ਆ, ਜਿਹੜੀ ਦੇ ਨਾਲ ਆਪਾਂ ਲੋਹਾ ਕੱਟਦੇ ਹਾਂ, ਉਸ ਆਰੀ ਦੇ ਨਾਲ ਇਹ ਉਹਦਾ ਗਲ ਕੱਟ ਦਿੰਦੇ ਆ। ਗਲ ਕੱਟਣ ਤੋਂ ਬਾਅਦ ਫਿਰ ਇਹਦੀਆਂ ਉਂਗਲੀਆਂ ਕੱਟਦੇ ਆ। ਉਂਗਲੀਆਂ ਕੱਟਣ ਦਾ ਕਾਰਨ ਇਹ ਸੀਗਾ, ਇਹਨਾਂ ਨੂੰ ਜਿੰਨੀ ਕੁ ਲਿਮਟਿਡ ਜੀ ਇਹਨਾਂ ਕੋਲ ਨੌਲੇਜ ਸੀਗੀ, ਇਹਨਾਂ ਨੂੰ ਲੱਗਦਾ ਸੀ ਕਿ ਜੇ ਉਂਗਲੀਆਂ ਵੀ ਰਹਿ ਗਈਆਂ ਪੁਲਿਸ ਇਹਦੀ ਜਿਹੜੀ ਆ ਫਿੰਗਰਪ੍ਰਿੰਟ ਤੋਂ ਪਤਾ ਕਰ ਲੂ ਕਿ ਇਹ ਲਾਸ਼ ਕਿਸ ਦੀ ਹੈ, ਇਸ ਲਈ ਉਹ ਉਂਗਲੀਆਂ ਵੀ ਕੱਟ ਦਿੰਦੇ ਆ। ਦਿਮਾਗ ਤਾਂ ਆਪਣੀ ਜਾਨ 'ਚ ਬਹੁਤ ਚਲਾਇਆ, ਪਰ ਐਡੇ ਬੇਵਕੂਫ ਸੀਗੇ ਕਿ ਉਹਦੇ ਆਧਾਰ ਕਾਰਡ ਪਾਇਆ, ਪਹਿਲਾਂ ਹੀ ਸ਼ੱਕ ਇੱਦਾਂ ਹੀ ਜਾਂਦਾ ਕਿ ਕੋਈ ਬੰਦਾ ਸ਼ਨਾਖਤ ਲੁਕੋ ਰਿਹਾ ਹੋਊਗਾ ਤਾਂ ਇੰਨੀਆਂ ਚੀਜ਼ਾਂ ਛੱਡ ਕੇ ਹੀ ਕਿਉਂ ਜਾਊਗਾ। ਤਾਂ ਆਪਾਂ ਇਸ ਸਟੋਰੀ ਦੇ ਵਿੱਚ ਅੱਗੇ ਵਧੀਏ ਕਿ ਉਹਦਾ ਆਰੀ ਦੇ ਨਾਲ ਹੁਣ ਸਿਰ ਵੱਢ ਦਿੱਤਾ ਜਾਂਦਾ। ਸਿਰ ਵੱਢਣ ਤੋਂ ਬਾਅਦ, ਹੱਥ ਵੱਢਣ ਤੋਂ, ਉਹਦੀਆਂ ਉਂਗਲੀਆਂ ਵੱਢਣ ਤੋਂ ਬਾਅਦ ਇਹ 3 ਜੁਲਾਈ ਦੀ ਰਾਤ ਨੂੰ ਕਤਲ ਕਰਦੇ ਆ। ਕਤਲ ਕਰਨ ਤੋਂ ਬਾਅਦ ਜਿਹੜੀ ਉਹ ਲਾਸ਼ ਹੈ ਉਹ ਸਿਰ ਦੇ ਨਾਲ ਸਮੇਤ ਦੋਨੇ ਚੀਜ਼ਾਂ ਆਪਣੇ ਬੈੱਡ ਦੇ ਵਿੱਚ ਰੱਖ ਲੈਂਦੇ ਆ। ਬੈੱਡ ਦੇ ਵਿੱਚ ਰੱਖ ਕੇ ਉਹ ਉੱਥੇ ਹੀ ਰਹਿੰਦੇ ਆ ਆਪਣੇ ਜਵਾਕਾਂ ਜਵੂਕਾਂ ਨਾਲ ਅਤੇ ਆਪਣੀ ਘਰ ਵਾਲੀ ਨਾਲ ਉੱਥੇ ਹੀ ਸੌਂਦੇ ਸੁੰਦੇ ਆ, ਹੈ ਨਾ, ਉਸ ਬੈੱਡ ਦੇ ਉੱਤੇ ਹੀ ਜਿਸ ਦੇ ਵਿੱਚ ਲਾਸ਼ ਪਈ ਹੁੰਦੀ ਹੈ। ਫਿਰ 2-3 ਦਿਨ ਲੰਘਦੇ ਆ, ਉਹ ਲਾਸ਼ ਨੂੰ ਕੱਢਦੇ ਆ, ਕੱਢ ਕੇ ਉਹਨੂੰ ਚੰਗੀ ਤਰ੍ਹਾਂ ਪੈਕ ਕਰਦੇ ਆ, ਪਹਿਲਾਂ ਪੋਲੀਥੀਨ ਦੇ ਵਿੱਚ, ਫਿਰ ਉਸ ਤੋਂ ਬਾਅਦ ਬੋਰੀ ਦੇ ਵਿੱਚ, ਬੋਰੀ ਨੂੰ ਚੰਗੀ ਤਰ੍ਹਾਂ ਟੇਪ ਵਗੈਰਾ ਲਾਉਂਦੇ ਆ, ਉਹਨੂੰ ਇਕੱਠੀ ਕਰਕੇ ਲਾਸ਼ ਨੂੰ ਉਸਦੇ ਵਿੱਚ ਪਾ ਲੈਂਦੇ ਆ ਜਿਹੜਾ ਧੜ ਹੈ, ਅਤੇ ਇੱਕ ਅਲੱਗ ਪੋਲੀਥੀਨ ਦੇ ਵਿੱਚ ਸਿਰ ਅਤੇ ਉਂਗਲੀਆਂ ਪਾ ਲੈਂਦੇ ਆ। ਹੁਣ ਉਹ ਸਕੂਟੀ ਦੇ ਉੱਤੇ ਰੱਖਦੇ ਆ ਰਾਤ ਨੂੰ 6 ਤਰੀਕ ਦੀ, 5 ਤਰੀਕ ਦੀ ਰਾਤ ਨੂੰ, ਅਤੇ ਉਹਨੂੰ ਲੈ ਕੇ ਉਹ ਆਦਰਸ਼ ਨਗਰ ਜਾਂਦੇ ਆ, ਜਿੱਥੇ ਪਹਿਲਾਂ ਕਦੇ ਪੰਕਜ ਖੁਦ ਵੀ ਰਹਿ ਰਿਹਾ ਸੀਗਾ। ਉਹਨੂੰ ਲੱਗਦਾ ਸੀ ਕਿ ਲੋਕਾਂ ਕੋਲ ਜਦੋਂ ਇਹ ਆਧਾਰ ਕਾਰਡ ਜਾਊ, ਜੋ ਪੁਲਿਸ ਨੇ ਕੀਤਾ ਵੀ ਚੈੱਕ ਕਰਾਇਆ, ਤਾਂ ਪਤਾ ਲੱਗ ਜੂਗਾ ਕਿ ਇਹ ਤਾਂ ਵੀ ਫਲਾਣਾ ਬੰਦਾ ਮਰ ਗਿਆ। ਜਾਣ ਕੇ ਉਹ ਆਦਰਸ਼ ਨਗਰ ਤੱਕ ਸਕੂਟੀ ਦੇ ਉੱਤੇ ਲਾਸ਼ ਲੈ ਕੇ ਜਾਂਦੇ ਆ, ਉੱਥੇ ਵਿਚਾਲੇ ਸਿੱਟ ਕੇ ਉਸ ਤੋਂ ਬਾਅਦ ਜਿਹੜਾ ਸਿਰ ਅਤੇ ਉਂਗਲੀਆਂ ਨੇ ਉਹਨੂੰ ਵਰਦਾਨ ਚੌਂਕ, ਵਰਧਮਾਨ ਮਿਲਸ ਦੇ ਲਵੇ ਇੱਕ ਚੌਂਕ ਹੈ ਲੁਧਿਆਣਾ ਦੇ ਵਿੱਚ, ਉੱਥੇ ਖਾਲੀ ਪਲਾਟ ਦੇ ਵਿੱਚ ਉਹਨੂੰ ਸਿੱਟ ਦਿੰਦੇ ਆ। ਪੁਲਿਸ ਇਹਨੂੰ ਫਿਰ ਬਾਅਦ 'ਚ ਬਰਾਮਦ ਕਰਾਉਂਦੀ ਆ ਉਹਦੇ ਨਾਲ ਜਾ ਕੇ।
ਤੇ ਹੁਣ ਉਂਗਲੀਆਂ ਕੱਟੀਆਂ ਗਈਆਂ, ਇਹਦਾ ਸਿਰ ਵੀ ਕੱਟਿਆ ਗਿਆ, ਲਾਸ਼ ਸਿੱਟਤੀ। ਪਰ ਹੁਣ ਲਾਸ਼ ਹੌਲੀ ਹੌਲੀ ਕਰਕੇ ਪੁਲਿਸ ਨੇ ਆਪਣੀ ਕਾਰਗੁਜ਼ਾਰੀ ਨਾਲ ਇਹ ਜਿਹੜੀ ਲਾਸ਼ ਦਾ ਪਤਾ ਕਰ ਲਿਆ ਕਿ ਇਹ ਲਾਸ਼ ਹੈ ਕਿਸ ਦੀ ਆ, ਕਿਉਂ ਕਤਲ ਕੀਤਾ ਗਿਆ, ਇਹ ਸਾਰਾ ਹੁਣ ਲੋਕਾਂ ਦੇ ਸਾਹਮਣੇ ਸੀਗਾ। ਹੁਣ ਜੇ ਜਿਵੇਂ ਮੈਂ ਕਿਹਾ ਸੀਗਾ ਐਂਡ 'ਚ ਗੱਲ ਕਰਾਂਗੇ, ਹੁਣ ਬੰਦੇ ਬਾਰੇ, ਪੰਕਜ ਬਾਰੇ ਗੱਲ ਕੀਤੀ ਜਾਵੇ ਨਾ, ਉਹ ਕਿਹਾ ਜਿਹਾ ਇਨਸਾਨ ਸੀਗਾ ਤੇ ਉਹਨੇ ਕੀ ਕੁਛ ਕੀਤਾ ਸੀ, ਉਹ ਹੈਰਾਨ ਕਰ ਦਿੰਦਾ ਜਦੋਂ ਬੰਦਾ ਸੁਣਦਾ। ਜਿਹੜਾ ਪੰਕਜ ਸੀਗਾ, ਹੁਣ ਤੋਂ ਪਹਿਲਾਂ ਉਹਨੇ 5 ਕਤਲ ਕਰ ਦਿੱਤੇ ਸੀ, 4 ਕਤਲ ਕਰਤੇ ਸੀਗੇ, ਪੰਜਵਾਂ ਇਹ ਸੀਗਾ ਜਿਹੜਾ ਹੁਣ ਕੀਤਾ ਸੀ। ਉਹਨੇ 2 ਕਿਡਨੈਪਿੰਗ ਵੀ ਕੀਤੀਆਂ ਸੀ। ਹੁਣ ਇਸ ਕੇਸ ਦੇ ਵਿੱਚ ਪੁਲਿਸ ਨੂੰ ਪਤਾ ਲੱਗਦਾ ਜਿਹੜੀ ਇਹ ਔਰਤ ਹੈ ਜਿਹੜੀ ਇਹਦੇ ਨਾਲ ਹੁੰਦੀ ਹੈ, ਉਹ ਇਹਦੀ ਪਹਿਲੀ ਪਤਨੀ ਹੁੰਦੀ ਹੈ। ਇਹ ਕਿਸੇ ਟਾਈਮ ਇਹਦੇ ਨਾਲ ਵਿਆਹ ਕਰਾਉਂਦਾ, ਉਸ ਤੋਂ ਬਾਅਦ ਨੇਹਾ ਜਿਹੜੀ ਇਹ ਤੋਂ ਅਲੱਗ ਹੋ ਜਾਂਦੀ ਹੈ, ਫਿਰ ਇੱਕ ਵਿਆਹ ਹੋਰ ਕਰਾਉਂਦਾ। ਉਹ ਵਿਆਹ ਕਰਾਉਣ ਤੋਂ ਬਾਅਦ ਉਹ ਵੀ ਪਤਨੀ ਜਿਹੜੀ ਇਹਨੂੰ ਛੱਡ ਕੇ ਚਲੀ ਜਾਂਦੀ ਹੈ, ਪਰ ਜਿਹੜੇ ਬੱਚੇ ਹੁੰਦੇ ਆ ਉਸ ਵਿਆਹ 'ਚੋਂ ਇਹ ਉਹਨਾਂ ਨੂੰ ਨਾਲ ਰੱਖ ਲੈਂਦਾ। ਤੇ ਉਸ ਤੋਂ ਬਾਅਦ ਫਿਰ ਇਹ ਇੱਕ ਆਪਣੇ ਚਾਚੇ ਦੇ ਬੇਟੇ ਚਿੰਟੂ ਨੂੰ 2018 ਦੇ ਵਿੱਚ ਮਾਰਦਾ ਮੋਹਾਲੀ ਦੇ ਨੇੜੇ ਹੀ। ਤੇ ਉਹਨੂੰ ਮਾਰਨ ਤੋਂ ਬਾਅਦ ਉਹਦੇ ਜਿਹੜੇ ਬੱਚੇ ਤੇ ਉਹਦੀ ਘਰ ਵਾਲੀ ਆ ਉਹਨੂੰ ਲੈ ਕੇ ਭੱਜ ਜਾਂਦਾ ਇਹ। ਤੇ ਉਹਦੀ ਘਰ ਵਾਲੀ ਵੀ ਇੱਕ ਦਿਨ ਇਹਨੂੰ ਛੱਡ ਕੇ ਚਲੀ ਜਾਂਦੀ ਆ ਤੇ ਬੱਚੇ ਇਹਦੇ ਕੋਲ ਰਹਿ ਜਾਂਦੇ, ਜਿਹੜੇ 2 ਬੱਚੇ ਹੋਰ ਸੀਗੇ। ਤੇ ਹੁਣ ਜਿਹੜੀ ਇਹਦੀ ਪਹਿਲੀ ਘਰ ਵਾਲੀ ਆ ਇਹਦੇ ਕੋਲ ਦੁਬਾਰਾ ਵਾਪਸ ਆ ਜਾਂਦੀ ਹੈ। ਹੁਣ ਜਿਹੜੀ ਨੇਹਾ ਸਭ ਤੋਂ ਪਹਿਲੀ ਘਰ ਵਾਲੀ ਸੀ ਉਹ ਦੁਬਾਰਾ ਫਿਰ ਵਾਪਸ ਆ ਗਈ, ਜਿਹਨੇ ਇਹਦੇ ਜ਼ੁਲਮ ਦੇ ਵਿੱਚ ਇਹਦਾ ਸਾਥ ਦਿੱਤਾ। ਹੁਣ ਜੇ ਇਹਦੇ ਜ਼ੁਲਮਾਂ ਦੀ ਗੱਲ ਕੀਤੀ ਜਾਵੇ ਤਾਂ ਇਹਨੇ 2023 ਦੇ ਵਿੱਚ ਇਹਦੀ ਭੂਆ ਨਾਨਕੀ ਦੇਵੀ ਦੇ ਕਹਿਣ ਤੇ ਸਭ ਤੋਂ ਪਹਿਲੀ ਵਾਰ ਇੱਕ ਔਰਤ ਦੇ ਉੱਤੇ ਹੱਥ ਚੱਕਿਆ ਸੀ, ਔਰਤ ਦੇ ਸੱਟਾਂ ਮਾਰੀਆਂ ਸੀਗੀਆਂ, ਜੋ ਕਿ ਇਹਨੇ ਬਿਹਾਰ ਦੇ ਵਿੱਚ ਕੀਤਾ ਸੀ। ਤੇ ਉਹਦੇ ਚੱਲਦਿਆਂ ਹੀ ਇਹਦੇ ਉੱਤੇ ਇਰਾਦਾ ਕਤਲ ਦਾ ਪਰਚਾ ਪਿਆ ਸੀ ਸਭ ਤੋਂ ਪਹਿਲੀ ਵਾਰ 2013 'ਚ। ਉਸ ਤੋਂ ਬਾਅਦ 2016 ਦੇ ਵਿੱਚ ਇਹਨੇ ਇੱਕ ਸੰਤੋਸ਼ ਨਾਮ ਦੇ ਵਿਅਕਤੀ ਨੂੰ ਡੁਮਰੀ ਪਿੰਡ ਸੀਗਾ ਬਿਹਾਰ ਦੇ ਵਿੱਚ ਹੀ, ਉੱਥੇ ਮਾਰ ਕੇ ਸਿੱਟਤਾ ਸੀ। ਤੇ 2018 ਦੇ ਵਿੱਚ ਇਹਨੇ ਆਪਣੇ ਕਜ਼ਨ ਨੂੰ, ਇਹਦੇ ਇੱਕ ਭੂਆ ਦਾ ਲੜਕਾ ਸੀਗਾ ਚਿੰਟੂ, ਉਹਨੂੰ ਮਾਰ ਕੇ ਉਹਦੀ ਘਰ ਵਾਲੀ ਤੇ ਬੱਚਿਆਂ ਨੂੰ ਲੈ ਕੇ ਭੱਜ ਗਿਆ ਸੀ, ਜੋ ਕਿ ਬਲੌਂਗੀ ਦੇ ਵਿੱਚ ਰਹਿੰਦਾ ਸੀ ਮੋਹਾਲੀ ਦੇ ਨਾਲ। ਉਸ ਤੋਂ ਬਾਅਦ 2019 ਦੇ ਵਿੱਚ ਫਿਰ ਇੱਕ ਰੋਹਿਤ ਕੁਮਾਰ ਨਾਮ ਦੇ ਵਿਅਕਤੀ ਨੂੰ ਮਾਰ ਦਿੰਦਾ। ਰੋਹਿਤ ਕੁਮਾਰ ਹੁੰਦਾ, ਉਹਨੂੰ ਇਹ 2019 ਦੇ ਵਿੱਚ ਮਾਰਦਾ, ਸ਼ਰਾਬ ਪੀਂਦੇ ਪੀਂਦੇ ਇਹਨਾਂ ਦੀ ਲੜਾਈ ਵਗੈਰਾ ਹੋ ਜਾਂਦੀ ਹੈ। ਫਿਰ 2021 'ਚ ਜਿਹੜਾ ਪੰਕਜ ਹੈ, ਇਹ ਆਪਣੇ ਇੱਕ ਕਜ਼ਨ ਨਾਲ, ਇਹਦੇ ਚਾਚੇ ਦੇ ਮੁੰਡੇ ਨਾਲ ਨਤੀਸ਼ ਨਾਲ, ਇੱਕ ਉਹਦੀ ਗਰਲਫਰੈਂਡ ਨੂੰ ਘਰੋਂ ਭਜਾ ਕੇ ਲੈ ਕੇ ਆਉਂਦੇ ਆ, ਤੇ ਜਿਸ ਦਾ ਨਾਮ ਹੁੰਦਾ ਸੰਜਨਾ। ਉਹ ਆਪਣੀ ਉਹਨੂੰ ਸੰਜਨਾ ਨੂੰ ਭਜਾ ਕੇ ਲੈ ਕੇ ਆਉਂਦੇ ਆ। ਉਸ ਤੋਂ ਬਾਅਦ ਇਹ ਦੋਨੋਂ ਮਿਲ ਕੇ ਇੱਕ ਦਿਨ ਉਹਦਾ ਕਤਲ ਵੀ ਕਰ ਦਿੰਦੇ ਆ। ਸੰਜਨਾ ਨੂੰ ਮਾਰ ਕੇ ਇਹ ਗੋਸਲਾ ਪਿੰਡ ਦੇ ਵਿੱਚ ਸਿੱਟ ਦਿੰਦੇ ਆ।
ਹੁਣ ਇਹਨੇ ਪਹਿਲਾਂ ਇੰਨਾ ਕੁਛ ਕੀਤਾ ਹੁੰਦਾ ਤੇ ਪੁਲਿਸ ਨੂੰ ਇਹਦੀ ਭਾਲ ਹੁੰਦੀ ਆ, ਪੁਲਿਸ ਇਹਨੂੰ ਫੜ ਨਹੀਂ ਸਕੀ ਹੁੰਦੀ, ਤੇ ਇਸੇ ਚੀਜ਼ਾਂ ਤੋਂ ਛੁਟਕਾਰਾ ਪਾਉਣ ਦਾ ਮਾਰਾ ਇਹ ਹੁਣ ਇੱਕ ਹੋਰ ਕਤਲ ਕਰ ਦਿੰਦਾ ਤਾਂ ਕਿ ਸਾਰਾ ਇਹ ਸ਼ੋਅ ਕਰ ਸਕੇ ਕਿ ਪੰਕਜ ਤਾਂ ਮਰ ਗਿਆ, ਪੁਲਿਸ ਤੋਂ ਇਹ ਆਪਣਾ ਪੈਂਡਾ ਛੁਡਾ ਸਕੇ। ਹੁਣ ਤੁਸੀਂ ਦੇਖੋ, ਜਿਵੇਂ ਆਪਾਂ ਗੱਲ ਕਰੀਏ ਕਿ ਪਹਿਲਾਂ ਇੰਨੇ ਜ਼ਿਆਦਾ ਜ਼ੁਲਮ ਕੀਤੇ ਸੀਗੇ ਬੰਦੇ ਨੇ, ਇੰਨੇ ਜ਼ਿਆਦਾ ਕੇਸਾਂ ਦੇ ਵਿੱਚ ਭਗੌੜਾ ਸੀ, ਹੈ ਨਾ, ਪੁਲਿਸ ਦੀ ਉਹ ਨਾਕਾਮਯਾਬੀ ਸੀਗੀ, ਹੈ ਨਾ, ਨਾਕਾਮੀ ਸੀਗੀ ਜਿਹੜਾ ਇਹਨੂੰ ਫੜ ਹੀ ਨਹੀਂ ਸਕੀ। ਜੇ ਇਹਨੂੰ ਪਹਿਲਾਂ ਹੀ ਫੜ ਲਿੱਤਾ ਗਿਆ ਹੁੰਦਾ ਤਾਂ ਇੰਨੇ ਕਤਲ ਇਹ ਅੱਗੇ ਨਾ ਕਰਦਾ। ਜੇ ਕਿਤੇ ਇਹਨੂੰ ਪਹਿਲੇ ਹੀ ਇਰਾਦਾ ਕਤਲ ਦੇ ਮਾਮਲੇ 'ਚ ਬਿਹਾਰ ਪੁਲਿਸ ਇਹਨੂੰ ਚੰਗੀ ਤਰ੍ਹਾਂ ਫੜ ਕੇ ਰੱਖਦੀ, ਕਦੇ ਨਾ ਛੱਡਦੀ, ਤਾਂ ਅੱਗੇ ਇੱਦਾਂ ਦੇ ਜ਼ੁਲਮ ਹੋਣੇ ਹੀ ਨਹੀਂ ਸੀ। ਉਸ ਤੋਂ ਬਾਅਦ ਇਹਨੇ ਮੋਹਾਲੀ ਦੇ ਨੇੜੇ ਨੇੜੇ ਬਲੌਂਗੀ ਵਗੈਰਾ ਦੇ ਵਿੱਚ ਹੋਰ ਜਿਹੜਾ ਇੱਕ ਦੋ ਰੋਹਿਤ ਸ਼ਰਮਾ ਵਗੈਰਾ ਦਾ ਕਤਲ ਕੀਤਾ, ਉਹ ਵੀ ਇਹਨੇ ਉੱਥੇ ਕੀਤਾ ਸੀਗਾ। ਹੁਣ ਪੰਜਾਬ ਪੁਲਿਸ ਵੀ ਨਾਕਾਮ ਰਹੀ ਸੀਗੀ ਇੱਕ ਵਾਰ, ਪਰ ਇਹ ਵੀ ਹੁਣ ਪੰਜਾਬ ਪੁਲਿਸ ਦੀ, ਲੁਧਿਆਣਾ ਪੁਲਿਸ ਦੀ, ਹੈ ਨਾ, ਇੱਕ ਕਾਰਗੁਜ਼ਾਰੀ, ਵਧੀਆ ਕਾਰਗੁਜ਼ਾਰੀ ਦੇ ਨਾਲ ਹੀ ਇਹ ਕੇਸ ਆ ਜਿਹੜਾ ਸੋਲਵ ਹੋਇਆ ਐਂਡ 'ਤੇ ਜਾ ਕੇ। ਉਹਨੂੰ ਫੜਿਆ ਗਿਆ, ਹੁਣ ਉਹਦੇ ਉੱਤੇ ਤੇ ਉਹਦੀ ਘਰ ਵਾਲੀ ਦੇ ਦੋਨਾਂ 'ਤੇ ਮੁਕੱਦਮਾ ਚੱਲ ਰਿਹਾ ਹੈਗਾ। ਜਿਹੜਾ ਉਹ ਬੰਦਾ ਆ, ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਸੀ ਪਹਿਲਾਂ ਵਾਲੇ ਕੇਸ 'ਚ ਵੀ ਕਿ ਦੋਸਤੀ ਵਗੈਰਾ ਦੇਖ ਕੇ ਕਰਨੀ ਚਾਹੀਦੀ ਆ। ਬੰਦਾ ਲਾਲਚ 'ਚ ਆ ਕੇ, ਸ਼ਰਾਬ ਵਗੈਰਾ ਦੇ ਲਾਲਚ 'ਚ ਮਗਰ ਲੱਗ ਜਾਂਦਾ ਕਿਸੇ ਦੇ ਤੇ ਮਾਰਿਆ ਜਾਂਦਾ ਇੱਦਾਂ। ਅੱਜ ਦਾ ਟਾਈਮ ਨਹੀਂ ਹੈ ਕਿਸੇ ਨਾਲ ਇੱਦਾਂ ਦੋਸਤੀ ਕਰਨ ਦਾ। ਤੇ ਇੱਕ ਗੱਲ ਹੋਰ ਵੀ ਹੁਣ ਚੱਲੂਗੀ, ਹੈ ਨਾ, ਜਿਹੜੇ ਬਿਹਾਰੀ ਨੇ ਜਾਂ ਬਿਹਾਰ ਤੋਂ ਲੋਕ ਆਉਂਦੇ ਆ, ਆਪਣੇ ਪ੍ਰਵਾਸੀ ਨੇ, ਉਹਨਾਂ ਬਾਰੇ ਲੋਕ ਗਲਤ ਵੀ ਕਹਿਣਗੇ, ਪਰ ਬਾਈ ਜੀ ਇੱਕ ਗੱਲ ਦੱਸ ਦੇਵਾਂ ਕਿ ਆਪਣੇ ਜਿਹੜੇ ਪੰਜਾਬੀਆਂ ਨੇ ਵੀ ਜ਼ੁਲਮ ਕੀਤੇ ਆ ਨਾ, ਕਈ ਤਾਂ ਸੁਣਾ ਵੀ ਨਹੀਂ ਸਕਦੇ ਹੈਗੇ। ਇੱਦਾਂ ਹੁੰਦਾ ਕਿ ਧੀਆਂ ਭੈਣਾਂ ਜਾਂ ਲੋਕ ਸੁਣ ਰਹੇ ਆ ਨਾ, ਉਹ ਵੀ ਕਿਸੇ ਤੋਂ ਘੱਟ ਨਹੀਂ ਹੈ ਆਪਣੇ ਵਾਲੇ ਬੰਦੇ ਵੀ, ਜੇ ਆਪਾਂ ਕਹੀਏ। ਹਾਂ, ਇਹ ਜਿਹੜੇ ਹੁੰਦੇ ਆ ਬਿਹਾਰੀ, ਇਹ ਥੋੜ੍ਹੇ ਜਿਹੇ ਜ਼ਿਆਦਾ ਇੱਦਾਂ ਦੇ ਹੁੰਦੇ ਆ ਤੇ ਬੇਕਿਰਕੇ ਜਿਹੇ ਹੁੰਦੇ ਆ। ਤੇ ਹੁਣ ਇਹ ਸੀ ਅੱਜ ਦੀ ਸਟੋਰੀ, ਠੀਕ ਹੈ ਜੀ। ਹੁਣ ਜਿਹੜੀ ਮੈਂ ਤੁਹਾਡੇ ਨਾਲ ਪਹਿਲਾਂ ਗੱਲ ਕੀਤੀ ਖੁਸ਼ਖਬਰੀ ਦੀ, ਉਹ ਬਾਈ ਜੀ ਮੇਰੇ ਲਈ ਤਾਂ ਵੱਡੀ ਆ, ਕਿਸੇ ਲਈ ਛੋਟੀ ਹੋ ਸਕਦੀ ਆ। ਆਪਣੇ ਜਿਹੜੇ ਸਬਸਕ੍ਰਾਈਬਰ ਨੇ ਉਹ 5000 ਨੂੰ ਟੱਪ ਚੁੱਕੇ ਆ। ਆਪਣੀ ਜਿਹੜੀ ਫੈਮਿਲੀ ਆ Crime di kahani channel ਦੀ, ਉਹ 5000 ਨੂੰ ਪਾਰ ਕਰ ਚੁੱਕੀ ਹੈ। ਇਹ ਤੁਹਾਡਾ ਸਾਰਿਆਂ ਦਾ ਧੰਨਵਾਦ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਇੰਨੀ ਛੇਤੀ। ਤਕਰੀਬਨ ਆਪਾਂ ਮੈਨੂੰ ਲੱਗਦਾ ਇਹ 'ਤੇ ਜਿਹੜੀ ਵੀਡੀਓ ਸੀਗੀ ਉਹ ਮਹੀਨਾ ਕੁ ਪਹਿਲਾਂ ਹੀ ਪਾਈ ਸੀਗੀ, ਸਭ ਤੋਂ ਪਹਿਲੀ ਵੀਡੀਓ। ਇੱਕ ਮਹੀਨੇ ਦੇ ਵਿੱਚ ਵਿੱਚ ਇਹ ਇੰਨਾ ਵੱਡਾ ਚੈਨਲ ਬਣਾਇਆ ਤੁਸੀਂ, ਮੇਰੇ ਲਈ ਤਾਂ ਬਹੁਤ ਵੱਡਾ ਹੈ ਨਾ। ਤੇ ਤੁਹਾਡਾ ਸਾਰਿਆਂ ਦਾ ਧੰਨਵਾਦ। ਤੇ ਆਪਾਂ ਹੁਣ ਮਿਲਾਂਗੇ ਕਿਸੇ ਹੋਰ ਵੀਡੀਓ ਦੇ ਵਿੱਚ, ਤਦ ਤੱਕ ਲਈ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।